ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਸੰਸਾਰ ਦੇ ਰਚਨਹਾਰ ਤੇ ਉਸ ਦੀ ਰਚੀ ਰਚਨਾ ਨੂੰ ਜੇ ਗਹੁ ਦੇ ਨਾਲ ਤੱਕੀਏ ਤਾਂ ਇੱਕ ਗੱਲ ਸਪਸ਼ਟ ਹੋ ਜਾਏਗੀ ਕਿ ਰਚਨਹਾਰ ਪਰਮੇਸ਼ਰ, ਉਹਦੀ ਹਰ ਰਚੀ ਹੋਈ ਰਚਨਾ ਦਾ ਕੋਈ ਨਾ ਕੋਈ ਮਨੋਰਥ ਆ। ਉਸ ਦੀ ਕੋਈ ਵੀ ਰਚਨਾ ਬਿਨਾਂ ਮਤਲਬ ਤੋਂ, ਬਿਨਾਂ ਮਨੋਰਥ ਤੋਂ ਨਹੀਂ ਹੈ। ਵੱਖ-ਵੱਖ ਮਤਾਂ, ਦੇਸ਼ਾਂ, ਜਾਤੀਆਂ ਔਰ ਧਰਮਾਂ ਅਨੁਸਾਰ ਮਨੁੱਖੀ ਜੀਵਨ ਧਾਰਨ ਕਰਨ ਦਾ ਵੱਖ-ਵੱਖ ਮਨੋਰਥ ਹੋ ਸਕਦਾ। ਮਨੁੱਖੀ ਜੀਵਨ ਇਸ ਦੇ ਵਿੱਚ ਹਰ ਕਾਰਜ ਕਰਦਿਆਂ ਉਸ ਕੰਮ ਦੇ ਪ੍ਰਤੀ ਕੋਈ ਨਾ ਕੋਈ ਮਨੋਰਥ ਜ਼ਰੂਰ ਹੁੰਦਾ, ਤਾਂ ਹੀ ਤਾਂ ਉਹ ਕਾਰਜ ਕੀਤਾ ਜਾਂਦਾ। ਕੋਈ ਵੀ ਕਾਰਜ ਬਿਨਾਂ ਮਨੋਰਥ ਨਹੀਂ ਕੀਤਾ ਜਾਂਦਾ। ਜਿਵੇਂ ਕਿਰਸਾਨੀ ਕਰਦੇ ਕਿਰਸਾਨ ਨੂੰ ਖੇਤ ਵਿੱਚ ਬੀਜ ਬੀਜਦਿਆਂ ਪੁੱਛੋ, ਤੂੰ ਧਰਤੀ ਤੇ ਬੀਜ ਬੀਜ ਰਿਹਾ, ਤੇਰਾ ਕੀ ਮਕਸਦ ਹੈ, ਤੇਰਾ ਕੀ ਮਨੋਰਥ ਹੈ? ਉਹ ਆਖੇਗਾ, ਇਸ ਕਿਰਸਾਨੀ ਪ੍ਰਥਾਏ, ਭਾਵ ਕਿ ਬੀਜ ਬੀਜਣ ਪਿੱਛੇ ਮੇਰਾ ਮਕਸਦ ਹੈ ਫਲ ਪ੍ਰਾਪਤ ਕਰਨਾ। ਇਸ ਬੀਜ ਤੋਂ ਫਲ ਪ੍ਰਾਪਤ ਕਰਕੇ ਲਾਹਾ ਲੈਣਾ ਹੀ ਮੇਰਾ ਮਕਸਦ ਹੈ। ਕਿਸੇ ਦੁਕਾਨਦਾਰ ਨੂੰ, ਕਿਸੇ ਹਟਵਾਣੀਏ ਨੂੰ ਪੁੱਛੋ, ਤੂੰ ਹੱਟੀ ਪਾਈ ਹੋਈ ਹੈ, ਸੌਦਾ ਰੱਖੀ ਬੈਠਾ ਹੈ, ਤੇਰਾ ਇਸ ਸੌਦੇ ਰੱਖਣ ਦਾ ਕੀ ਮਕਸਦ ਹੈ? ਉਹ ਦੁਕਾਨਦਾਰ ਹਟਵਾਣੀ ਆਖੇਗਾ, ਹੱਟੀ ਤੇ ਸੌਦਾ ਮੈਂ ਤਾਂ ਪਾ ਰੱਖਿਆ ਹੈ ਤਾਂ ਜੋ ਇਸ ਸੌਦੇ ਨੂੰ ਵੇਚ ਕੇ ਮੈਂ ਲਾਹਾ ਲੈ ਸਕਾਂ। ਜੇ ਕਿਸਾਨ ਦੇ ਬੀਜ ਬੀਜਣ ਦਾ ਮਕਸਦ ਹੈ ਫਲ ਪ੍ਰਾਪਤ ਕਰਨਾ, ਦੁਕਾਨਦਾਰ ਦਾ ਹੱਟੀ ਵਿੱਚ ਸੌਦਾ ਪਾਉਣ ਦਾ ਮਕਸਦ ਹੈ ਖੱਟੀ ਖੱਟਣੀ, ਕਮਾਈ ਕਰਨੀ, ਤਾਂ ਤੇ ਇਹ ਬੰਦਿਆ ਕੀ ਕਦੇ ਤੂੰ ਸੋਚਿਆ ਹੈ ਕਿ 84 ਲੱਖ ਜੂਨਾਂ ਚੋਂ ਵੱਡੇ ਭਾਗ ਸਦਕਾ ਜੋ ਤੈਨੂੰ ਇਹ ਦੁਰਲੱਭ ਮਨੁੱਖੀ ਜਾਮਾ ਮਿਲਿਆ ਹੈ, ਇਸ ਦਾ ਵੀ ਕੋਈ ਮਕਸਦ ਹੋਏਗਾ, ਇਸ ਦਾ ਵੀ ਕੋਈ ਮਨੋਰਥ ਹੋਏਗਾ। ਐਸੀ ਦੁਰਲੱਭ ਦੇ ਸਿਰਜਣ ਦਾ ਕੋਈ ਨਾ ਕੋਈ ਮਕਸਦ ਤਾਂ ਹੋਏਗਾ। ਤਾਂ ਤੇ ਤੇਰੀ ਵੀ ਜੀਵਨ ਜੁਗਤ ਉਹ ਹੋਵੇ ਜਿਸ ਨਾਲ ਜੀਵਨ ਮਨੋਰਥ ਦੀ ਪੂਰਤੀ ਹੋ ਸਕੇ। ਸੱਚ ਤਾਂ ਇਹ ਹੈ ਕਿ ਜੋ ਕੰਮ ਹੋਰਨਾਂ 84 ਜੂਨਾਂ ਦੇ ਵਿੱਚ ਨਹੀਂ ਸੀ ਹੋ ਸਕਦਾ, ਕੇਵਲ ਉਸੇ ਮਨੋਰਥ ਦੀ ਪੂਰਤੀ ਕਰਨ ਵਾਸਤੇ ਪਰਮਾਤਮਾ ਨੇ ਤੈਨੂੰ ਮਨੁੱਖੀ ਜਾਮਾ ਬਖਸ਼ਿਆ।
ਇੱਕ ਉਦਾਹਰਣ ਦੇ ਨਾਲ ਹੋਰ ਸਪਸ਼ਟਤਾ ਹੋ ਜਾਏਗੀ। ਪੁਰਾਤਨ ਗਾਥਾ ਹੈ ਤੁਲਸੀਦਾਸ ਦੀ। ਇੱਕ ਦਿਨ ਤੁਲਸੀਦਾਸ ਸੁਆਮੀ ਜੰਗਲ ਦੇ ਵਿੱਚ ਜਾ ਰਹੇ ਸਨ। ਸਾਹਮਣੇ ਹਾਥੀ ਆਉਂਦਾ ਵੇਖਿਆ। ਹਾਥੀ ਰੁਕ ਗਿਆ, ਕਹਿਣ ਲੱਗਾ, ਏ ਤੁਲਸੀਦਾਸ, ਤੂੰ ਮੇਰੇ ਵੱਲ ਆ ਜਾ, ਦੇਖ ਮੈਂ ਆਪਣੀ ਸੁੰਡ ਦੇ ਨਾਲ ਕਿਵੇਂ ਰੁੱਖਾਂ ਦੇ ਰੁੱਖ ਧਰਤੀ ਤੇ ਸੁੱਟ ਲੈਂਦਾ, ਫਲਾਂ ਸਮੇਤ ਟਾਹਣੇ ਤੋੜ ਲੈਂਦਾ ਹਾਂ, ਤੂੰ ਮੇਰੇ ਵੱਲ ਆ। ਕੁਝ ਅੱਗੇ ਹੋਏ, ਸ਼ੇਰ ਮਿਲ ਪਿਆ। ਕਹਿਣ ਲੱਗਾ, ਤੂੰ ਮੇਰੇ ਪਾਸ ਆ, ਵੇਖ ਮੈਂ ਭਬਕ ਮਾਰ ਕੇ ਦਹਾੜ ਕੇ ਗਰਜਨਾ ਦੇ ਨਾਲ ਸਾਰਿਆਂ ਨੂੰ ਭਜਾ ਦਿੰਦਾ। ਕਹਿੰਦੇ ਹੰਸ ਨੇ ਕਿਹਾ, ਐ ਤੁਲਸੀਦਾਸ, ਤੂੰ ਮੇਰੇ ਕੋਲ ਆ, ਮੇਰੇ ਕੋਲ ਸ਼ਕਤੀ ਹੈ, ਮੈਂ ਦੁੱਧ ਵਿੱਚ ਚੁੰਝ ਪਾ ਕੇ ਪਾਣੀ ਤੇ ਦੁੱਧ ਅਲੱਗ-ਅਲੱਗ ਕਰ ਸਕਦਾ। ਕਹਿੰਦੇ ਇਸੇ ਤਰੀਕੇ ਗਊ ਨੇ ਆਖਿਆ ਕਿ ਮੇਰੇ ਪਾਸ ਆਓ, ਵੇਖ ਮੈਂ ਘਾਹ ਖਾ ਕੇ ਦੁੱਧ ਦਿੰਦੀ ਹਾਂ, ਲੋਕ ਦੁੱਧ ਪੀਂਦੇ ਨੇ, ਦੁੱਧ ਤੋਂ ਘਿਓ ਬਣਦਾ ਹੈ ਤੇ ਫਿਰ ਇਸੇ ਘਿਓ ਨੂੰ ਲੋਕ ਹਵਨ ਕਰਨ ਲੱਗਿਆਂ ਵਰਤਦੇ ਨੇ। ਕਹਿੰਦੇ ਥੋੜਾ ਅੱਗੇ ਗਏ ਤੁਲਸੀਦਾਸ ਤੇ ਜੰਗਲ ਦੇ ਵਿੱਚ ਕੂਕਰ ਮਿਲਿਆ। ਆਖਣ ਲੱਗਾ, ਤੂੰ ਮੇਰੇ ਕੋਲ ਆ, ਮੈਂ ਰਾਖੀ ਕਰਦਾ, ਆਪਣੇ ਮਾਲਕ ਦਾ ਵਫਾਦਾਰ ਸੇਵਕ ਹਾਂ। ਤੇ ਇੰਜ ਹੀ ਹੋਰ ਪਸ਼ੂ ਪੰਛੀ ਬੋਲਦੇ ਬੋਲਦੇ ਕੁਝ ਨਾ ਕੁਝ ਕਹਿੰਦੇ ਰਹੇ ਕਿ ਤੁਲਸੀਦਾਸ ਮੇਰੇ ਕੋਲ ਆ, ਮੇਰੇ ਕੋਲ ਆ। ਤੇ ਸਾਖੀ ਕਰ ਕਹਿੰਦਾ, ਅੱਗੋਂ ਤੁਲਸੀਦਾਸ ਬੋਲਿਆ, ਕਹਿੰਦਾ ਇੰਜ ਕਰੋ, ਤੁਸੀਂ ਸਾਰੇ ਮੇਰੇ ਵੱਲ ਆ ਜਾਓ। ਉਹ ਬੋਲੇ, ਕਿਉਂ? ਤੁਲਸੀਦਾਸ ਕਹਿਣ ਲੱਗੇ, ਜੋ ਤੁਸੀਂ ਸਾਰੇ ਹੁਣ ਕਰ ਰਹੇ ਹੋ ਉਹ ਤਾਂ ਮੈਂ 84 ਲੱਖ ਜੂਨਾਂ ਵਿੱਚ ਕਰ ਆਇਆ ਹਾਂ। ਤੁਸੀਂ ਮੇਰੀ ਗੱਲ ਮੰਨੋ, ਮੇਰੇ ਵੱਲ ਆਓ, ਆਓ ਭਗਤੀ ਕਰੀਏ। ਸਾਖੀਕਾਰ ਦਾ ਸਮਝਾਉਣ ਦਾ ਤਰੀਕਾ ਹੈ। ਸਾਰੇ ਸਿਰ ਨਵਾ ਕੇ ਖੜੇ ਹੋ ਗਏ ਤੇ ਕਹਿਣ ਲੱਗੇ, ਐ ਤੁਲਸੀਦਾਸ, ਸਾਡੀਆਂ ਜੂਨਾਂ ਵਿੱਚ ਭਗਤੀ ਨਹੀਂ ਹੋ ਸਕਦੀ। ਭਗਤੀ ਦੀ ਦਾਤ ਕੇਵਲ ਤੇ ਕੇਵਲ ਮਨੁੱਖੀ ਜਾਮੇ ਨੂੰ ਬਖਸ਼ੀ ਗਈ ਹੈ। ਤੇ ਸੋਚਣਾ ਪਵੇਗਾ ਕਿ ਐ ਜੀਵ, ਜੇ ਤੂੰ ਮਨੁੱਖੀ ਜਾਮੇ ਨੂੰ ਪ੍ਰਾਪਤ ਕਰਕੇ ਵੀ ਭਗਤੀ ਨਹੀਂ ਕਰਦਾ, ਫਿਰ ਤੂੰ ਉਹਨਾਂ 84 ਲੱਖ ਜੂਨਾਂ ਤੋਂ ਵੀ ਮਾੜਾ ਹੈ। ਕਿਉਂਕਿ ਉਹਨਾਂ ਜੀਵਾਂ ਨੂੰ ਜਿਵੇਂ ਵੀ ਉਹਨਾਂ ਦੇ ਸਾਈਂ ਨੇ, ਮਾਲਕ ਨੇ ਰੱਖਿਆ ਹੈ, ਉਹ ਉਸੇ ਵਿੱਚ ਰਹੇ, ਕਦੀ ਜਿਹੜਾ ਸ਼ਿਕਵੇ ਨਹੀਂ ਕਰਦੇ, ਕਦੀ ਗਿਲੇ ਨਹੀਂ ਕਰਦੇ। ਤੂੰ ਤਾਂ ਮਨੁੱਖੀ ਜਾਮਾ ਪਾ ਕੇ ਵੀ ਰੱਬ ਕੋਲੋਂ ਸਭ ਕੁਝ ਪ੍ਰਾਪਤ ਕਰਕੇ ਵੀ ਉਸ ਦੇਣ ਵਾਲੇ ਦਾਤੇ ਦਾ ਸ਼ੁਕਰ ਨਹੀਂ ਕਰਦਾ।
ਤੇਰੇ ਅੰਦਰ ਸਦਾ ਗਿਲੇ ਸ਼ਿਕਵੇ ਰਹਿੰਦੇ ਨੇ, ਤੂੰ ਤਾਂ ਰੱਬ ਨੂੰ ਵੀ ਨਿਹੋਰੇ ਦੇਣ ਲੱਗ ਪੈਣਾ। ਯਾਦ ਰੱਖੀਂ, ਤੂੰ ਇਸ ਲਈ ਮਹਾਨ ਨਹੀਂ ਕਿ ਤੈਨੂੰ ਮਨੁੱਖੀ ਤਨ ਮਿਲਿਆ। ਤਨ ਕਰਕੇ ਤਾਂ ਜਾਨਵਰ ਵੀ ਤੇਰੇ ਤੋਂ ਵੱਧ ਚੰਗੇ ਹੋਣਗੇ। ਕਦੀ ਸੋਚਿਆ ਜੇ ਤਨ ਕਰਕੇ ਤੂੰ ਚੰਗਾ ਹੈ, ਤਨ ਤਾਂ ਸ਼ੇਰ ਕੋਲੇ ਵੀ ਹੈ। ਸ਼ੇਰ ਜਿੰਨਾ ਤਨ ਤੇਰਾ ਤਾਕਤਵਰ ਨਹੀਂ ਹੈ, ਹਾਥੀ ਜਿੰਨਾ ਤੇਰਾ ਤਨ ਵਿਸ਼ਾਲ ਨਹੀਂ ਹੈ, ਲੂੰਬੜੀ ਜਿੰਨੀ ਲਚਕ ਤੇਰੇ ਤਨ ਵਿੱਚ ਨਹੀਂ ਹੈ, ਚਲਾਕੀ ਨਹੀਂ ਹੈ, ਮਿਰਗ ਜਿੰਨੀ ਤੇਜ਼ੀ ਤੇਰੇ ਕੋਲ ਨਹੀਂ ਹੈ ਜਿੰਨਾ ਉਹ ਤੇਜ਼ ਦੌੜ ਸਕਦਾ ਹੈ। ਤੇ ਤਨ ਕਰਕੇ ਤਾਂ ਪੰਛੀ ਤੇ ਪਸ਼ੂ ਤੇਰੇ ਨਾਲੋਂ ਵੱਧ ਖੂਬਸੂਰਤ ਨੇ। ਤਨ ਕਰਕੇ ਤਾਂ ਤੇਰੇ ਕੋਲੋਂ ਬਦਬੂ ਆਉਣ ਲੱਗ ਜਾਂਦੀ ਹੈ, ਨਾਲੇ ਨਿੱਤ ਪਿਆ ਇਸ਼ਨਾਨ ਕਰਦਾ। ਇਸ ਕਰਕੇ ਤੂੰ ਤਨ ਕਰਕੇ ਮਹਾਨ ਨਹੀਂ ਹੈ। ਸਾਹਿਬ ਕਹਿੰਦੇ ਆ ਤੈਨੂੰ ਦੱਸਾਂ ਕਿ ਜੇ ਤੂੰ ਮਹਾਨ ਹੈ ਤਾਂ ਕੇਵਲ ਮਨ ਕਰਕੇ। ਮਨ ਵਾਲਾ ਮਨੁੱਖ ਹੋ ਕੇ ਵੀ ਜੇ ਤੂੰ ਸਿਰਫ ਤਨ ਬਾਰੇ ਹੀ ਸੋਚਦਾ ਹੈ, ਸਿਰਫ ਖਾਣ ਪੀਣ ਦੀ ਹੀ ਤੇਰੀ ਸੋਚ ਹੈ, ਤਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਤੇਰੀ ਦਸ਼ਾ ਤਾਂ ਕਰਤੂਤ ਪਸ਼ੂ ਕੀ ਮਾਨਸ ਜਾਤ ਵਾਲੀ ਹੈ। ਪਰ ਜੇ ਮਨ ਵਾਲਾ ਹੋ ਕੇ ਤੂੰ ਮਨ ਬਾਰੇ ਸੋਚੇ ਤਾਂ ਮਨੁੱਖ ਹੈ, ਜੇ ਆਤਮਾ ਬਾਰੇ ਸੋਚੇ ਤਾਂ ਮਹਾਤਮਾ ਹੈ। ਇਸ ਮਨ ਨੂੰ ਆਪਣੇ ਮੂਲ ਦੀ ਪਹਿਚਾਣ ਕਰਵਾ, ਇਸ ਜੋਤ ਸਰੂਪ ਨੂੰ ਆਪਣੇ ਮੂਲ ਵਿੱਚ ਸਮਾਉਣ ਦਾ ਯਤਨ ਕਰ। ਇਹੀ ਤੇਰੇ ਜੀਵਨ ਦਾ ਮਕਸਦ ਆ, ਇਹੀ ਮਨੋਰਥ ਹੈ। ਆਤਮਾ ਪ੍ਰਾਤਮਾ ਇੱਕੋ ਕਰੇ। ਤੈਨੂੰ ਚੇਤਾਵਨੀ ਦਿੰਦੇ ਨੇ ਕਿ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਭਗਤ ਕਬੀਰ ਜੀ ਦੀਆਂ ਨਜ਼ਰਾਂ ਵਿੱਚ ਤਾਂ ਸਾਕਤ ਦੇ ਜੀਵਨ ਦੇ ਨਾਲੋਂ ਸੂਕਰ ਦਾ ਜੀਵਨ ਭਲਾ ਹੈ। ਸੂਕਰ ਕਿਹਾ ਜਾਂਦਾ ਸੂਰ ਨੂੰ। ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਸਾਕਤ ਤੇ ਸੂਕਰ ਭਲਾ, ਰਾਖੇ ਆਛਾ ਗਾਉ। ਸਾਕਤ ਸ਼ਬਦ ਨੂੰ ਥੋੜਾ ਵਿਚਾਰਾਂਗੇ ਤਾਂ ਸਾਕਤ ਕਿਸ ਨੂੰ ਕਹਿੰਦੇ ਨੇ? ਤੁਸਾਂ ਰੁੱਖਾਂ ਦੀਆਂ ਟਾਹਣੀਆਂ ਵੇਖੀਆਂ ਹੋਣਗੀਆਂ, ਜਿਹੜੀਆਂ ਟਾਹਣੀਆਂ ਰੁੱਖ ਨਾਲ ਜੁੜੀਆਂ ਰਹਿਣ ਉਹ ਤਾਂ ਆਪਣੇ ਮੂਲ ਤੋਂ, ਜੜ੍ਹਾਂ ਤੋਂ ਰਸ ਲੈਂਦੀਆਂ ਨੇ, ਖੁਰਾਕ ਲੈਂਦੀਆਂ ਨੇ। ਉਹਨਾਂ ਨੂੰ ਫੁੱਲ ਵੀ ਲੱਗਦੇ ਨੇ ਤੇ ਫਲ ਵੀ। ਪਰੰਤੂ ਜੋ ਟਾਹਣੀਆਂ ਰੁੱਖ ਨਾਲੋਂ ਟੁੱਟ ਜਾਣ ਉਸ ਨੂੰ ਸੋਟੀ ਕਹਿੰਦੇ ਨੇ, ਤੇ ਸੋਟੀ ਮੁਰਦਾ ਹੁੰਦੀ ਹੈ, ਮਰੀ ਹੋਈ ਟਾਹਣੀ। ਹੁਣ ਸੋਟੀ ਨੂੰ ਪੱਤੇ ਨਹੀਂ ਲੱਗਣੇ, ਸੋਟੀ ਨੂੰ ਫੁੱਲ ਨਹੀਂ ਪੁੰਗਰਨੇ, ਸੋਟੀ ਨੂੰ ਫਲ ਨਹੀਂ ਲੱਗਣੇ, ਉਹ ਆਪਣੇ ਮੂਲ ਤੋਂ ਟੁੱਟ ਗਈ ਹੈ, ਵੱਖ ਹੋ ਗਈ ਹੈ। ਹੁਣ ਉਹ ਜੀਵਨ ਰਸ ਕਿੱਥੋਂ ਪ੍ਰਾਪਤ ਕਰੇ?
ਜਨਮ ਤਾਂ ਦੋਵਾਂ ਦਾ ਇੱਕ ਹੀ ਰੁੱਖ ਤੋਂ ਹੋਇਆ। ਇੰਜ ਹੀ ਜਿਹੜੀਆਂ ਜੀਵ ਰੂਪੀ ਟਾਹਣੀਆਂ ਰੱਬ ਰੂਪੀ ਰੁੱਖ ਨਾਲ ਜੁੜੀਆਂ ਰਹੀਆਂ, ਉਹ ਤਾਂ ਰੱਬ ਤੋਂ, ਪਰਮੇਸ਼ਰ ਤੋਂ ਰਸ ਪ੍ਰਾਪਤ ਕਰਦੀਆਂ ਰਹੀਆਂ। ਝੱਖੜ ਵੀ ਝੁੱਲੇ, ਤੂਫਾਨ ਵੀ ਆਏ। ਇਹਨਾਂ ਝੱਖੜਾਂ ਤੂਫਾਨਾਂ ਵਿੱਚ ਜਿਹੜੇ ਆਪਣੇ ਮੂਲ ਨਾਲੋਂ ਨਹੀਂ ਟੁੱਟੇ, ਉਹਨਾਂ ਜੀਵਾਂ ਨੂੰ ਗੁਰਮੁਖ ਕਿਹਾ ਜਾਂਦਾ। ਜਿਹੜੇ ਮੂਲ ਨਾਲ ਜੁੜੇ ਰਹੇ, ਉਹਨਾਂ ਦਾ ਜੀਵਨ ਸਵਾਰ ਗਏ। ਜਿਹੜੀਆਂ ਜੀਵ ਰੂਪੀ ਟਾਹਣੀਆਂ ਰੱਬ ਰੂਪੀ ਰੁੱਖ ਨਾਲੋਂ ਟੁੱਟ ਗਈਆਂ, ਉਹਨਾਂ ਜੀਵਾਂ ਨੂੰ ਲੋਕ ਮਨੁੱਖ ਵੀ ਨਹੀਂ ਕਹਿੰਦੇ। ਉਹਨਾਂ ਨੂੰ ਕਹਿੰਦੇ ਨੇ ਕਿ ਮਨਮੁਖ ਆ, ਸਾਕਤ ਹੈ। ਸਾਕਤ ਭਾਵ ਕਿ ਮਨਮੁਖ ਉਹ ਮੁਰਦਾ ਸੋਟੀ ਵਾਂਗ ਹੈ ਜਿਸ ਨੂੰ ਫੁੱਲ ਨਹੀਂ ਲੱਗਦੇ, ਫਲ ਨਹੀਂ ਲੱਗਦੇ, ਉਹ ਛਾਂ ਨਹੀਂ ਦੇ ਸਕਦੇ। ਮਨਮੁਖ ਊਬੇ ਸੁੱਕ ਗਏ, ਨਾ ਫਲ ਤਿੰਨਾ ਛਾਉ। ਇਸੇ ਹੀ ਲਈ ਸਾਹਿਬਾਂ ਨੇ ਕਹਿ ਦਿੱਤਾ, ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਜਿਸ ਨੂੰ ਦਾਤੇ ਨਾਲੋਂ ਦਾਤਾਂ ਵੱਧ ਪਿਆਰੀਆਂ ਲੱਗਣ, ਇਹ ਨਿਸ਼ਾਨੀ ਹੁੰਦੀ ਹੈ ਮਨਮੁਖ ਹੋਣ ਦੀ। ਦੇਂਦੇ ਥਾਵੋਂ ਦਿੱਤਾ ਚੰਗਾ, ਮਨਮੁਖ ਐਸਾ ਜਾਣੀਏ। ਦਾਤ ਪਿਆਰੀ ਲੱਗੇ, ਦੇਣ ਵਾਲਾ ਦਾਤਾ ਵਿਸਰ ਜਾਏ, ਗੁਰੂ ਕੋਲੋਂ ਦਾਤਾਂ ਮੰਗੀ ਜਾਵੇ, ਪਰ ਗੁਰੂ ਨੂੰ ਕਦੇ ਮੰਗੇ ਨਾ। ਇਹ ਮਨਮੁਖ ਦੀਆਂ ਨਿਸ਼ਾਨੀਆਂ ਨੇ, ਮਨਮੁਖ ਐਸਾ ਜਾਣੀਏ। ਕਈ ਵਾਰ ਐਵੇਂ ਵੇਖਿਆ, ਕਈ ਜੀਵ ਐਸੇ ਨੇ ਜੋ ਗੁਰੂ ਘਰ ਆਏ ਮੰਗਦੇ ਰਹੇ, ਫਿਰ ਗੁਰੂ ਘਰ ਆਉਣਾ ਛੱਡ ਦਿੱਤਾ। ਪੁੱਛੋ ਹੁਣ ਕਿਉਂ ਨਹੀਂ ਆਉਂਦੇ? ਕਹਿੰਦੇ ਬਸ ਜੀ ਮੇਰੀ ਸ਼ਰਧਾ ਨਹੀਂ ਰਹੀ। ਸੱਚ ਤਾਂ ਇਹ ਹੈ ਕਿ ਸ਼ਰਧਾ ਤਾਂ ਪਹਿਲਾਂ ਵੀ ਨਹੀਂ ਸੀ, ਪਹਿਲਾਂ ਵੀ ਆਪਣੀਆਂ ਮੰਗਾਂ ਨਾਲ ਹੀ ਸ਼ਰਧਾ ਸੀ, ਹੁਣ ਵੀ ਆਪਣੀਆਂ ਮੰਗਾਂ ਨਾਲ ਹੀ ਜੁੜਿਆ ਹੋਇਆ ਹੈ। ਭਗਤ ਕਬੀਰ ਜੀ ਸੱਚ ਕਹਿੰਦੇ ਨੇ, ਸਾਕਤ ਤੇ ਸੂਕਰ ਭਲਾ, ਰਾਖੇ ਆਛਾ ਗਾਉ। ਸਾਕਤ ਗੰਦਗੀ ਪਾਉਂਦਾ ਹੈ, ਉਸ ਅੰਦਰ ਈਰਖਾ, ਦਵੈਤ, ਵੈਰ ਵਿਰੋਧ, ਹੰਕਾਰ, ਇਸ ਤਰ੍ਹਾਂ ਦੇ ਔਗਣਾਂ ਦੇ ਗੰਦਗੀ ਦੇ ਢੇਰ ਲੱਗੇ ਪਏ ਨੇ। ਇਸੇ ਲਈ ਤੇਰੇ ਨਾਲੋਂ ਸੂਕਰ ਭਲਾ, ਤੂੰ ਗੰਦਗੀ ਪਾਉਂਦਾ ਹੈ, ਉਹ ਰਾਖੇ ਆਛਾ ਗਾਉ। ਕਬੀਰ ਜੀ ਨੇ ਤਾਂ ਇੱਥੋਂ ਤੱਕ ਸ਼ਬਦ ਵਰਤੇ ਸਾਨੂੰ ਉਪਦੇਸ਼ ਕਰਦਿਆਂ ਹੋਇਆਂ, ਕਬੀਰ ਬੈਸਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਈ।
ਇੱਕ ਧਨੀ ਦੇ ਘਰ ਨੌਕਰ ਵੀ ਸੀ ਤੇ ਉਹਨੇ ਕੁੱਤਾ ਵੀ ਪਾਲਿਆ ਹੋਇਆ ਸੀ। ਇੱਕ ਦਿਨ ਮਾਲਕ ਕਿਸੇ ਗੱਲੋਂ ਨੌਕਰ ਤੇ ਖਫਾ ਹੋ ਕੇ ਬੋਲਿਆ, ਤੂੰ ਹਰਾਮਖੋਰ ਹੈ, ਤੂੰ ਬੰਦਾ ਨਹੀਂ, ਤੂੰ ਕੁੱਤਾ ਹੈ, ਕੁੱਤਾ। ਕੋਲ ਖੜਾ ਕੁੱਤਾ ਪੂਛ ਹਿਲਾਉਂਦਾ ਬੋਲਿਆ, ਕਹਿੰਦਾ, ਸਾਈਂ ਮੈਨੂੰ ਕਿਉਂ ਗਾਲਾਂ ਕੱਢਦੇ ਹੋ, ਮੈਂ ਹਰਾਮਖੋਰ ਨਹੀਂ। ਬੁੱਲ੍ਹੇ ਸ਼ਾਹ ਦੇ ਮੁਰਸ਼ਿਦ ਅਨਾਇਤ ਉਲ ਸ਼ਾਹ ਕਿਸੇ ਗੱਲੋਂ ਬੁੱਲ੍ਹੇ ਨਾਲ ਨਾਰਾਜ਼ ਹੋ ਗਏ। ਮੁਰਸ਼ਿਦ ਨੇ ਝਿੜਕਾਂ ਮਾਰੀਆਂ। ਬੁੱਲ੍ਹਾ ਅੰਦਰ ਰੋਸ ਕਰਕੇ ਮੁਰਸ਼ਿਦ ਦਾ ਦਰ ਛੱਡ ਅੱਤ ਦੁਖੀ ਭਟਕਦਾ ਫਿਰੇ। ਇੱਕ ਦਿਨ ਉਸ ਦੀ ਨਜ਼ਰ ਇੱਕ ਕੁੱਤੇ ਤੇ ਪਈ, ਜਿਸ ਨੂੰ ਉਸ ਦਾ ਮਾਲਕ ਝਿੜਕਾਂ ਦਿੰਦਾ ਹੈ, ਮਾਰ ਮਾਰ ਕੇ ਬਾਹਰ ਕੱਢਦਾ ਹੈ, ਪਰ ਕੁੱਤਾ ਮੁੜ ਮੁੜ ਕੇ ਮਾਲਕ ਦੇ ਦਰ ਅੰਦਰ ਵੜਦਾ, ਦਰ ਨਾ ਛੱਡਦਾ। ਆਖਰ ਕੁੱਤੇ ਦੀ ਅਵਸਥਾ ਵੇਖ ਮਾਲਕ ਨੇ ਉਸ ਨੂੰ ਪਿਆਰ ਕੀਤਾ ਤੇ ਟੁਕੜਾ ਪਾਇਆ। ਬੁੱਲ੍ਹਾ ਸਮਝ ਗਿਆ ਕਿ ਮੇਰੇ ਨਾਲੋਂ ਤਾਂ ਕੁੱਤਾ ਚੰਗਾ ਹੈ, ਜੋ ਮਾਰ ਖਾ ਕੇ, ਝਿੜਕਾਂ ਖਾ ਕੇ ਵੀ ਆਪਣੇ ਸਾਈਂ ਦਾ ਦਰ ਨਹੀਂ ਛੱਡਦਾ। ਮੈਂ ਆਪਣੇ ਸਾਈਂ ਦਾ ਦਰ ਕਿਉਂ ਛੱਡ ਆਇਆ? ਕਹਿੰਦੇ ਬੁੱਲ੍ਹਾ ਦੌੜਿਆ ਤੇ ਮੁਰਸ਼ਿਦ ਦੇ ਚਰਨੀ ਜਾ ਡਿੱਗਾ। ਚਰਨੀ ਡਿੱਗੇ ਨੂੰ ਵੇਖ ਮੁਰਸ਼ਿਦ ਬੋਲਿਆ, ਓਏ ਤੂੰ ਬੁੱਲ੍ਹਾ ਏਂ? ਹੱਥ ਜੋੜ ਕੇ ਬੁੱਲ੍ਹਾ ਬੋਲਿਆ, ਨਹੀਂ ਸਾਈਂ, ਮੈਂ ਭੁੱਲਾ ਹਾਂ। ਇੱਕ ਦਿਨ ਭਾਈ ਨੰਦ ਲਾਲ, ਉਹਨਾਂ ਦਾ ਜਦੋਂ ਜੀਵਨ ਪੜ੍ਹਦੇ ਹਾਂ।